ਮੇਲਾ ਛਪਾਰ ਦਾ ਚੱਲਦੀਆਂ ਨੇਗੀਆਂ ਫੁੱਲ ਤਿਆਰੀਆਂ ਛਪਾਰ ਦੇ ਮੇਲੇ ਦੇ ਉੱਤੇ। ਗਾਣਦਾਰੀਆਂ ਐਨ ਪੂਰੀਆਂ ਚੱਲ ਰਹੀਆਂ ਨੇ ਇਹਦੀਆਂ। ਇੱਧਰਲੇ ਪਾਸੇ ਚੰਡੋਲ ਚੰਡਾਲ ਐਨ ਪੂਰੇ ਲੱਗ ਰਹੇ ਨੇਗੇ, ਅੱਡੋ ਅੱਡ ਝੂਲੇ ਝਾਲੇ ਐਨ ਲੱਗ ਰਹੇ ਨੇਗੇ। ਉਹ ਸਾਹਮਣੇ ਚੰਡੋਲ ਲੱਗ ਰਹੇ ਨੇਗੇ, ਇੱਧਰ ਕਿਸ਼ਤੀਆਂ, ਇੱਧਰ ਨਾਲ ਕਿਸ਼ਤੀਆਂ, ਸਾਰਾ ਕੁਝ ਇੱਥੇ ਚੰਡੋਲ ਚੰਡਾਲ ਐਨ ਪੂਰਾ ਇੱਕ ਨੰਬਰ ਹੁੰਦਾ। ਵੱਡਾ ਬੱਲ ਦਾ ਮੇਲਾ ਹੁੰਦਾ ਵਾ ਮੇਲਾ ਛਪਾਰ ਦਾ, ਜਿਹਦੇ ਆਪਾਂ ਕਹਿ ਸਕਦੇ ਹਾਂ ਵੀ ਪੂਰਾ ਐਨ ਤਗੜਾ ਮੇਲਾ ਹੁੰਦਾ ਵਾਗਾ, ਪ੍ਰਸਿੱਧ ਮੇਲਾ ਵਾਗਾ, ਆਲੇ ਦੁਆਲੇ ਜਾਣਿਆ ਹੋਇਆ ਮੇਲਾ ਵਾਗਾ ਇਹ ਮੇਲਾ ਛਪਾਰ ਦਾ। ਗਾਣਿਆਂ ਵਿੱਚ ਵੀ ਕਈਆਂ ਦੇ ਵਿੱਚ ਚਰਚਾ ਹੁੰਦੀ ਆ ਕਿ ਮੇਲੇ ਛਪਾਰ ਦੇ ਦੀ। ਐਮੀ ਵਿਰਕ ਦੇ ਗਾਣਿਆਂ ਦੇ ਵਿੱਚ ਮੇਲੇ ਵਿੱਚ ਟੱਕਰੀ ਸੀ ਮੈਨੂੰ ਛਪਾਰ ਦੇ। ਆਹ ਛਪਾਰ ਦਾ ਮੇਲਾ ਵਾਗਾ, ਤਿਆਰੀਆਂ ਹੁੰਦੀਆਂ ਨੇਗੀਆਂ 16 ਤਰੀਕ ਤੋਂ ਸ਼ੁਰੂ ਹੈਗਾ, 16 ਤਰੀਕ ਤੋਂ ਸ਼ੁਰੂ ਹੈਗਾ ਇਹ ਮੇਲਾ। ਤੇ ਤਾਂ ਤਿਆਰੀਆਂ ਹੁੰਦੀਆਂ ਨੇਗੀਆਂ ਮੇਲੇ ਦੀਆਂ, ਤਿਆਰੀਆਂ ਕਰਕੇ ਫੇਰ 16 ਤਰੀਕ ਤੋਂ ਇੱਥੇ ਆ ਸਾਰੀ ਜਗ੍ਹਾ ਕਿਹੜੀ ਆਲੇ ਦੁਆਲੇ ਤੁਸੀਂ ਸਾਰੀ ਜਗ੍ਹਾ ਦੇਖਦੇ ਹੋ, ਸਾਰੀ ਜਗ੍ਹਾ ਭਰੀ ਹੋਣੀ ਹੈਗੀ। ਇੱਥੇ ਪੈਰ ਧਰਨ ਨੂੰ ਵੀ ਨਹੀਂ ਜਗ੍ਹਾ ਹੁੰਦੀ ਹੈਗੀ। ਕਿਹੜੀ ਆ ਤੁਸੀਂ ਸੜਕ ਦੇਖਦੇ ਹੋ, ਸੜਕ ਵੀ ਸਾਰੀ ਭਰੀ ਹੁੰਦੀ ਹੈਗੀ। ਜੇ ਘੱਟੋ ਘੱਟ 1.5 ਕਿਲੋਮੀਟਰ ਤੱਕ ਸੜਕ 'ਤੇ ਜਾਮ ਲੱਗਿਆ ਹੁੰਦਾ ਵਾ, 1.5 ਕਿਲੋਮੀਟਰ ਤੋਂ ਸੰਗਤ ਇੱਥੇ ਖੜੀ ਹੁੰਦੀ ਹੈਗੀ ਮੱਥਾ ਟੇਕਣ ਨੂੰ। ਤੇ ਇਹ ਹੈਗਾ ਹੁਣ ਮੇਲੇ ਛਪਾਰ ਦਾ ਦ੍ਰਿਸ਼, ਜਿਹੜੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋਗੇ ਸਿੰਘ ਗੁਰਮੁਖ ਦੇ। ਤੇ ਆਹ ਝੂਲਿਆਂ ਦੀਆਂ ਤਿਆਰੀਆਂ ਇੱਧਰ ਚੱਲ ਰਹੀਆਂ ਨੇਗੇ, ਝੂਲੇ ਵੀ ਹੌਲੀ ਹੌਲੀ ਤਿਆਰ ਹੁੰਦੇ ਨੇਗੇ। ਤੇ ਇੱਧਰ ਕਿਸ਼ਤੀਆਂ ਦਾ ਤਿਆਰ ਹੋ ਗਈਆਂ, ਆਹ ਹੇਠਾਂ ਕਿਸ਼ਤੀਆਂ ਤਿਆਰ ਹੋ ਗਈਆਂ। ਤੇ ਆਹ ਇੱਕ ਨਵਾਂ ਝੂਲਾ ਜਿਹਾ ਆਇਆ ਵਾ ਗਾ, ਇਹ ਬਾਹਰਲੇ ਦੇਸ਼ਾਂ 'ਚ ਦੇਖਿਆ ਹੁੰਦਾ ਇਹ ਝੂਲਾ ਜਿਹਾ ਐਨ ਘੁੰਮ ਕੇ ਕਹਿੰਦੇ ਆਲੇ ਦੁਆਲੇ ਨੂੰ ਪੂਰਾ ਘੁੰਮੂਗਾ ਇਹ ਝੂਲਾ, ਉੱਤੇ ਥੱਲੇ ਦੀ ਪੂਰਾ ਹੋਊਗਾ। ਇਹ ਨਵਾਂ ਝੂਲਾ ਆਇਆ ਵਾ ਗਾ। ਤੇ ਅੱਡ ਅੱਡ ਦੁਕਾਨਾਂ ਦੀਆਂ, ਜਿਵੇਂ ਪਾਥੀਆਂ ਦੀਆਂ ਦੁਕਾਨ, ਉਹ ਸਾਹਮਣੇ ਪਾਥੀਆਂ ਦੀ ਦੁਕਾਨ ਆ ਗਈ। ਆਹ ਪਾਥੀਆਂ ਦੀ ਦੁਕਾਨ ਇਹ ਵੀ ਲੱਗ ਚੁੱਕੀ ਹੈਗੀ। ਸਾਰੇ ਖਾਣ ਪੀਣ ਵਾਲੀਆਂ ਚੀਜ਼ਾਂ ਜੋ ਜੋ ਵੀ ਹੁੰਦਾ ਵਾ ਮੇਲੇ ਦੇ ਵਿੱਚ ਐਨ ਪੂਰੇ ਲੱਗ ਚੁੱਕਾ ਵਾ ਮੇਲੇ ਦੇ ਵਿੱਚ। ਐਨ ਪੂਰਾ ਪ੍ਰਸਿੱਧ ਮੇਲਾ ਵਾ ਮਾਲਵੇ ਦਾ ਮੇਲਾ ਛਪਾਰ ਦਾ। ਐਮੀ ਵਿਰਕ ਦੇ ਗਾਣਿਆਂ ਦੇ ਵਿੱਚ ਆਉਂਦਾ ਵਾ ਮੇਲਾ ਛਪਾਰ ਦਾ। ਕਹਿੰਦੇ ਮੇਲੇ ਵਿੱਚ ਟੱਕਰੀ ਸੀ ਮੈਨੂੰ ਛਪਾਰ ਦੇ। ਅਰਜਨ ਢਿੱਲੋਂ ਵੀ ਲਾਉਂਦਾ, ਅਰਜਨ ਢਿੱਲੋਂ ਦੇ ਗੀਤ 'ਚ ਵੀ ਆਇਆ ਵਾ ਮੱਥਾ ਦਰਬਾਰ ਸਾਹਿਬ ਟੇਕਣਾ ਹਜ਼ੂਰ ਸੁਣਿਓ ਹਜ਼ੂਰ, ਉਹ ਗਾਣੇ ਦੇ ਵਿੱਚ ਵੀ ਆਇਆ ਹੋਵਾ। ਮੇਲੇ ਛਪਾਰ ਦਾ ਬਹੁਤ ਵੱਡਾ ਇਤਿਹਾਸ ਆ ਵਾ। ਮੇਲਾ ਛਪਾਰ ਦਾ ਪ੍ਰਸਿੱਧ ਮੇਲਾ ਵਾ ਇਹ ਮਾਲਵੇ ਦਾ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਪਹੁੰਚੇ ਹੋਗੇ ਮੇਲਾ ਛਪਾਰ ਗੂਗਾ ਮਾੜੀ ਦੇ, ਜਿੱਥੇ ਤਿਆਰੀਆਂ ਚੱਲਦੀਆਂ ਨੇਗੀਆਂ ਗੂਗਾ ਮਾੜੀ ਦੇ ਉੱਤੇ ਛਪਾਰ ਮੇਲੇ ਦੀਆਂ। ਤੇ ਆਜੋ ਦਿਖਾਉਣੇ ਮੇਲੇ ਦੀਆਂ ਕੀ ਤਿਆਰੀਆਂ ਚੱਲਦੀਆਂ ਨੇ, ਸਾਰੇ ਪਾਸੇ ਨਿਕਲ ਕੇ ਤੁਹਾਨੂੰ ਦਿਖਾਉਣੇ ਆਗੇ ਤਿਆਰੀਆਂ ਮੇਲੇ ਦੀਆਂ ਜੋ ਚੱਲਦੀਆਂ ਨੇਗੀਆਂ। ਤੇ ਤਿਆਰੀਆਂ ਮੇਲੇ ਦੀਆਂ ਫੁੱਲ ਚੱਲਦੀਆਂ ਨੇ ਕਿ ਦੁਕਾਨਾਂ ਲੱਗ ਚੁੱਕੀਆਂ ਨੇਗੀਆਂ, ਦੁਕਾਨਦਾਰੀਆਂ ਐਨ ਪੂਰੀਆਂ ਸਾਰੀਆਂ ਦੁਕਾਨਾਂ ਪਾਥੀਆਂ ਪੂਥੀਆਂ ਦੀਆਂ ਤਕਰੀਬਨ ਸਾਰੀਆਂ ਲੱਗ ਚੁੱਕੀਆਂ ਨੇਗੀਆਂ ਤਕਰੀਬਨ। ਕਿਹੜਾ ਆ ਖਾਲੀ ਹੈਗਾ, ਇਹ ਇੱਕ ਦੋ ਦਿਨਾਂ ਤੱਕ ਬਿਲਕੁਲ ਸਾਰਾ ਹੀ ਭਰਿਆ ਦਿਸੂਗਾ ਤੁਹਾਨੂੰ, ਭਰਿਆ ਬਿਲਕੁਲ, ਇਹ ਖਾਲੀ ਨਹੀਂ ਰਹਿਣਾ ਬਗਾ ਇੱਥੇ 2-4 ਦਿਨਾਂ ਤੱਕ ਮੈਂ ਆਪਾਂ ਕਹਿ ਸਕਦਾ ਕਿ ਉਦੋਂ ਬਾਅਦ ਵੀ ਜਾਣੀ ਕਿ ਇੱਥੇ ਪੈਰ ਧਰਨ ਨੂੰ ਵੀ ਨਹੀਂ ਜਗ੍ਹਾ ਹੋਣੀ। ਤੇ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਚੰਡੋਲ ਵੀ ਲੱਗ ਰਹੇ ਨੇ ਕਿ ਚੰਡੋਲਾਂ ਦੀਆਂ ਵੀ ਤਿਆਰੀਆਂ ਹੋ ਰਹੀਆਂ ਨੇ ਕਿ ਸਾਰੀਆਂ ਤਕਰੀਬਨ ਦੇਖ ਸਕਦੇ ਹੋ ਕਿ ਤੁਸੀਂ ਤਿਆਰੀਆਂ ਲੱਗੋ ਲੱਗ। ਮਠਿਆਈਆਂ ਦੀਆਂ ਦੁਕਾਨਾਂ, ਪਾਥੀਆਂ ਦੀਆਂ ਦੁਕਾਨਾਂ, ਜੋ ਜੋ ਕਾਸੇ ਦੀਆਂ ਵੀ ਦੁਕਾਨਾਂ ਨੇਗੀਆਂ ਸਾਰੀਆਂ ਲੱਗਦੀਆਂ ਨੇਗੀਆਂ, ਦੇਖ ਸਕਦੇ ਹੋ ਕਿ ਤੁਸੀਂ ਆਹ ਤਸਵੀਰਾਂ ਨੇਗੀਆਂ ਨਾ। ਤੇ ਮੇਲਾ ਛਪਾਰ ਦਿਖਾਉਣਾ ਕਿ ਤੁਹਾਨੂੰ ਲਾਈਵ ਤਸਵੀਰਾਂ ਅੱਜ ਐਨ ਪੂਰਾ ਚੱਲਦਾ ਵਗਾ ਜੋਰਾਂ ਤੇ ਕੰਮ ਮੇਲੇ ਦੇ ਉੱਤੇ। ਚੰਡੋਲ ਚੰਡੂਲ ਐਨ ਪੂਰੇ ਕਰ ਦੇਣਗੇ ਫਿੱਟ। ਇੱਧਰ ਕਿਸ਼ਤੀਆਂ ਕਰੀ ਜਾਂਦੇ ਨੇਗੇ ਬਾਈ ਹੁਣੀ ਫਿੱਟ, ਕਿਸ਼ਤੀਆਂ, ਚੰਡੋਲ, ਅੱਡੋ ਅੱਡ ਝੂਲੇ, ਬੜੇ ਤਰ੍ਹਾਂ ਟਾਈਪ ਦੇ ਇੱਥੇ ਝੂਲੇ ਲੱਗੋ ਲੱਗ, ਜੋ ਜੋ ਕੁਛ ਵੀ ਹੁੰਦਾ ਵਗਾ ਸਾਰਾ ਕੁਛ ਇੱਥੇ ਤਿਆਰੀ ਕਰੀ ਜਾਂਦੇ ਨੇਗੇ ਛਪਾਰ ਦੇ ਮੇਲੇ ਦੇ ਉੱਤੇ, ਦੇਖ ਸਕਦੇ ਹੋ। ਤੇ ਇੱਧਰ ਕੁਛ ਕੁ ਬਾਕੀ ਰਹਿੰਦਾ ਵੀ ਹੈਗਾ, ਹੌਲੀ ਹੌਲੀ ਕਰ ਦੇਣਗੇ ਤਿਆਰੀਆਂ ਆਪੋ ਆਪਣੀਆਂ, ਜੋ ਜੋ ਤਿਆਰੀਆਂ ਹੁੰਦੀਆਂ ਨੇ ਇਹਨਾਂ ਦੀਆਂ ਉਹ ਕਰੀ ਜਾਂਦੇ ਨੇਗੇ ਸਾਰੀਆਂ। ਇੱਧਰ ਕਿਸ਼ਤੀਆਂ ਦੀਆਂ ਹੁੰਦੀਆਂ ਨੇਗੀਆਂ ਤਿਆਰੀਆਂ, ਕਿਸ਼ਤੀਆਂ ਦੀਆਂ ਸਾਰੀਆਂ ਕਿਸ਼ਤੀਆਂ ਤੇ ਝੂਲੇ ਜਵਾਕਾਂ ਨੂੰ ਜੋ ਕਿਸ਼ਤੀਆਂ ਨੇਗੀਆਂ ਝੂਲੇ ਨੇਗੇ, ਜਾਂ ਇੱਧਰ ਚੰਡੋਲ ਲੱਗ ਰਹੇ ਨੇਗੇ, ਚੰਡੋਲਾਂ ਤੇ ਵੀ ਐਨ ਕਰਦੇ ਨੇਗੇ ਚੰਡੋਲ, ਸਾਰਾ ਕੁਝ ਚੰਡੋਲ। ਆਹ ਝੂਲਾ ਜਿਹਾ ਵਗਾ ਜਿਹੜਾ ਬਾਹਰ ਚੱਲਦਾ ਵਗਾ, ਇਹ ਵੀ ਨਵਾਂ ਆਉਣ ਲੱਗਿਆ ਵਗਾ, ਪਹਿਲਾਂ ਦੇਖਿਆ ਨਹੀਂ ਕਦੇ, ਹੁਣ ਨਵੇਂ ਆਉਣ ਲੱਗੇ ਨੇਗੇ ਇਹ ਵੀ ਝੂਲੇ। ਤੇ ਇੱਧਰ ਸਾਰੀਆਂ ਸਰਕਸਾਂ ਮੇਲੇ ਦੇ।